ਜੇਡੀਐਸ ਨੇਤਾ ਤੇ ਸੰਸਦ ਮੈਂਬਰ ਪ੍ਰਜਵਲ ਰੇਵੰਨਾ ਸੁਰਖੀਆਂ ਦੇ ਵਿੱਚ ਨੇ। ਬਲਾਤਕਾਰ ਦੇ ਦੋਸ਼ੀ ਰੇਵੰਨਾ ਡਿਪਲੋਮੈਟਿਕ ਪਾਸਪੋਰਟ ਰਾਹੀਂ ਬੈਂਗਲੁਰੂ ਤੋਂ ਜਰਮਨੀ ਭੱਜ ਗਏ ਸੀ। ਵਿਦੇਸ਼ ਮੰਤਰਾਲੇ ਨੇ ਖੁਦ ਹੈ ਜਿਹੜੀ ਇਸ ਦੀ ਪੁਸ਼ਟੀ ਕੀਤੀ। ਆਖਿਰਕਾਰ ਡਿਪਲੋਮੈਟਿਕ ਪਾਸਪੋਰਟ ਕੀ ਹੁੰਦਾ ਹੈ, ਕਿਉਂ ਇੱਕ ਆਮ ਪਾਸਪੋਰਟ ਤੋਂ ਵੱਖਰਾ ਹੁੰਦਾ ਹੈ, ਕਿਹਨੂੰ ਮਿਲਦਾ ਹੈ, ਆਓ ਦੱਸੀਏ। ਸੋ ਭਾਰਤ ਵਿੱਚ ਕਿੰਨੇ ਤਰ੍ਹਾਂ ਦੇ ਪਾਸਪੋਰਟ ਨੇ, ਇਸ ਬਾਰੇ ਵੀ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਭਾਰਤ ਵਿੱਚ ਕੁੱਲ ਚਾਰ ਕਿਸਮ ਦੇ ਪਾਸਪੋਰਟ ਹੈ ਜਿਹੜਾ ਜਾਰੀ ਕੀਤੇ ਜਾਂਦੇ ਨੇ। ਪਹਿਲਾ ਹੁੰਦਾ ਹੈ ਬਲੂ ਪਾਸਪੋਰਟ, ਦੂਜਾ ਹੁੰਦਾ ਹੈ ਔਰੇਂਜ ਪਾਸਪੋਰਟ, ਤੀਜਾ ਵਾਈਟ ਪਾਸਪੋਰਟ ਅਤੇ ਚੌਥਾ ਹੁੰਦਾ ਹੈ ਡਿਪਲੋਮੈਟਿਕ ਪਾਸਪੋਰਟ ਜਾਂ ਮਹਿਰੂਨ ਪਾਸਪੋਰਟ। ਸੋ ਇਹਨਾਂ ਪਾਸਪੋਰਟਾਂ ਦਾ ਰੰਗ ਵੱਖਰਾ ਹੁੰਦਾ ਹੈ ਤਾਂ ਜੋ ਆਮ ਭਾਰਤੀਆਂ ਨੂੰ ਸਰਕਾਰੀ ਅਧਿਕਾਰੀਆਂ ਤੇ ਡਿਪਲੋਮੈਟਾਂ ਤੋਂ ਵੱਖ ਰੱਖਿਆ ਜਾ ਸਕੇ। ਦੂਜੇ ਦੇਸ਼ਾਂ ਦੇ ਵਿੱਚ ਕਸਟਮ ਅਤੇ ਪਾਸਪੋਰਟ ਜਾਂਚ ਅਧਿਕਾਰੀ ਆਸਾਨੀ ਨਾਲ ਇਹਨਾਂ ਦੀ ਪਹਿਚਾਣ ਕਰ ਸਕਣ। ਸੋ ਨੀਲਾ ਪਾਸਪੋਰਟ ਹੈ ਜਿਹੜਾ ਸਭ ਤੋਂ ਆਮ ਪਾਸਪੋਰਟ ਹੈ ਜੋ ਆਮ ਨਾਗਰਿਕਾਂ ਨੂੰ ਜਾਰੀ ਕੀਤਾ ਜਾਂਦਾ ਹੈ। ਇਸ ਦਾ ਰੰਗ ਗੂੜ੍ਹਾ ਨੀਲਾ ਹੁੰਦਾ ਹੈ। ਵਿਦੇਸ਼ ਮੰਤਰਾਲੇ ਨਿੱਜੀ, ਪੇਸ਼ੇਵਰ ਲੋੜਾਂ ਜਾਂ ਆਮ ਨਾਗਰਿਕਾਂ ਨੂੰ ਨੀਲਾ ਪਾਸਪੋਰਟ ਜਾਰੀ ਕਰਦਾ ਹੈ। ਔਰੇਂਜ ਪਾਸਪੋਰਟ ਹੈ ਜਿਹੜਾ ਉਹਨਾਂ ਭਾਰਤੀ ਨਾਗਰਿਕਾਂ ਨੂੰ ਜਾਰੀ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਸਿਰਫ 10ਵੀਂ ਤੱਕ ਦੀ ਪੜ੍ਹਾਈ ਕੀਤੀ ਹੈ। ਇਹ ਪਾਸਪੋਰਟ ਜ਼ਿਆਦਾਤਰ ਹੀ ਉਹਨਾਂ ਭਾਰਤੀਆਂ ਨੂੰ ਜਾਰੀ ਕੀਤਾ ਜਾਂਦਾ ਹੈ ਜੋ ਪ੍ਰਵਾਸੀ ਮਜ਼ਦੂਰ ਵਜੋਂ ਕੰਮ ਕਰਨ ਲਈ ਵਿਦੇਸ਼ ਜਾਂਦੇ ਨੇ। ਸੋ ਭਾਰਤ ਸਰਕਾਰ ਸਰਕਾਰੀ ਕੰਮ ਅਤੇ ਵਿਦੇਸ਼ ਜਾਣ ਵਾਲੇ ਆਪਣੇ ਜਿਹੜੇ ਅਧਿਕਾਰੀਆਂ ਨੂੰ ਵਾਈਟ ਪਾਸਪੋਰਟ ਜਾਰੀ ਕਰਦੀ ਹੈ। ਕਸਟਮ ਚੈਕਿੰਗ ਸਮੇਂ ਉਹਨਾਂ ਦੇ ਨਾਲ ਸਰਕਾਰੀ ਅਧਿਕਾਰੀਆਂ ਵਾਂਗ ਵਿਵਹਾਰ ਕੀਤਾ ਜਾਂਦਾ ਹੈ। ਚਿੱਟੇ ਪਾਸਪੋਰਟ ਲਈ ਬਿਨੈਕਾਰ ਨੂੰ ਇੱਕ ਵੱਖਰੀ ਅਰਜ਼ੀ ਜਮ੍ਹਾਂ ਕਰਵਾਉਣੀ ਪੈਂਦੀ ਹੈ। ਇਸ ਵਿੱਚ ਉਸ ਨੂੰ ਦੱਸਣਾ ਹੋਵੇਗਾ ਕਿ ਉਸ ਨੂੰ ਇਸ ਪਾਸਪੋਰਟ ਦੀ ਲੋੜ ਕਿਉਂ ਹੈ। ਉਹਨਾਂ ਨੂੰ ਬਹੁਤ ਸਾਰੀਆਂ ਵੱਖਰੀਆਂ ਸਹੂਲਤਾਂ ਮਿਲਦੀਆਂ ਨੇ। ਡਿਪਲੋਮੈਟਿਕ ਪਾਸਪੋਰਟ ਉੱਚ ਅਧਿਕਾਰੀ ਹੈ ਜਿਹੜੇ ਉੱਚ ਪ੍ਰੋਫਾਈਲ ਸਰਕਾਰੀ ਅਧਿਕਾਰੀਆਂ, ਡਿਪਲੋਮੈਟਾਂ ਤੇ ਸਰਕਾਰੀ ਨੁਮਾਇੰਦਿਆਂ ਨੂੰ ਜਾਰੀ ਕੀਤੇ ਜਾਂਦੇ ਨੇ। ਲੋਕਾਂ ਦੀਆਂ ਕੁੱਲ ਪੰਜ ਸ਼੍ਰੇਣੀਆਂ ਜਾਰੀ ਕੀਤੀਆਂ ਜਾਂਦੀਆਂ ਨੇ। ਪਹਿਲਾ ਕੂਟਨੀਤਿਕ ਰੁਤਬਾ ਰੱਖਣ ਵਾਲੇ, ਦੂਜੇ ਭਾਰਤ ਸਰਕਾਰ ਦੇ ਸੀਨੀਅਰ ਅਧਿਕਾਰੀ ਜੋ ਸਰਕਾਰੀ ਕੰਮ ਤੇ ਵਿਦੇਸ਼ ਜਾ ਰਹੇ ਨੇ, ਤੀਜਾ ਵਿਦੇਸ਼ ਸੇਵਾ ਦੇ A and B group ਅਧਿਕਾਰੀ ਹੁੰਦੇ ਨੇ, ਚੌਥਾ ਵਿਦੇਸ਼ ਮੰਤਰਾਲੇ ਅਤੇ IFS ਦੇ ਨਜ਼ਦੀਕੀ ਪਰਿਵਾਰ, ਪੰਜਵਾਂ ਸਰਕਾਰ ਦੇ ਸਰਕਾਰੀ ਦੌਰੇ ਕਰਨ ਵਾਲੇ ਵਿਅਕਤੀ, ਜਿਸ ਵਿੱਚ ਕੇਂਦਰੀ ਮੰਤਰੀ, ਸੰਸਦ ਮੈਂਬਰ, ਸਿਆਸਤਦਾਨ ਸ਼ਾਮਲ ਹੁੰਦੇ ਨੇ। ਸੋ ਡਿਪਲੋਮੈਟਿਕ ਪਾਸਪੋਰਟ ਸਭ ਤੋਂ ਸ਼ਕਤੀਸ਼ਾਲੀ ਕਿਉਂ ਹੈ? ਕਿਉਂਕਿ ਇਸ ਨੂੰ ਇਸ ਲਈ ਸ਼ਕਤੀਸ਼ਾਲੀ ਕਿਹਾ ਜਾਂਦਾ ਹੈ, ਜਿਨ੍ਹਾਂ ਕੋਲ ਇਹ ਪਾਸਪੋਰਟ ਹੁੰਦਾ ਹੈ ਉਹਨਾਂ ਨੂੰ ਜ਼ਿਆਦਾਤਰ ਦੇਸ਼ਾਂ ਵਿੱਚ ਵੀਜ਼ੇ ਦੀ ਲੋੜ ਨਹੀਂ ਹੁੰਦੀ, ਭਾਵੇਂ ਵੀਜ਼ਾ ਜ਼ਰੂਰੀ ਹੋਵੇ। ਵੀਜ਼ਾ ਆਮ ਪਾਸਪੋਰਟ ਧਾਰਕਾਂ ਦੇ ਮੁਕਾਬਲੇ ਜਲਦੀ ਪਹਿਲ ਦੇ ਆਧਾਰ ਤੇ ਪ੍ਰਾਪਤ ਕੀਤਾ ਜਾਂਦਾ ਹੈ। ਸੋ ਡਿਪਲੋਮੈਟਿਕ ਪਾਸਪੋਰਟ ਧਾਰਕਾਂ ਨੂੰ ਸੁਰੱਖਿਆ ਅਤੇ ਤਲਾਸ਼ੀ ਤੋਂ ਵੀ ਛੋਟ ਦਿੱਤੀ ਜਾਂਦੀ ਹੈ। ਗ੍ਰਿਫਤਾਰ ਜਾਂ ਵਿਦੇਸ਼ ਵਿੱਚ ਨਜ਼ਰਬੰਦ ਨਹੀਂ ਕੀਤਾ ਜਾ ਸਕਦਾ। ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਨਹੀਂ ਕੀਤੀ ਜਾ ਸਕਦੀ। ਅਜਿਹੇ ਪਾਸਪੋਰਟ ਧਾਰਕਾਂ ਨੂੰ ਭਾਰਤੀ ਦੂਤਾਵਾਸ ਜਾਂ ਮਿਸ਼ਨ ਤੱਕ ਪਹੁੰਚ ਮਿਲਦੀ ਹੈ।